ਖਾਨ। ਪਰ ਉਹਨਾਂ ਸਿੱਖਾਂ ਨੇ ਆਖਿਆ ਕਿ ਨਹੀਂ, ਰੁਤਬੇ ਨਹੀਂ ਸਾਨੂੰ ਚਾਹੀਦੇ, ਸਾਨੂੰ ਸਿੱਖੀ ਜਾਨ ਤੋਂ ਵੱਧ ਪਿਆਰੀ ਆ। ਕੁੱਲ ਖਤਮ ਹੁੰਦੀ ਤੇ ਹੋ ਜੇ, ਪਰ ਸਿੱਖੀ ਕਾਇਮ ਰਹਿਣੀ ਚਾਹੀਦੀ ਆ। ਅੱਜ ਵੇਖੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ, ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ। ਇੱਕ ਪਾਸੇ ਭਾਈ ਸ਼ਾਹਬਾਜ਼ ਸਿੰਘ ਆ ਤੇ ਭਾਈ ਸੁਬੇਗ ਸਿੰਘ ਆ, ਜਿਹੜੇ ਕਹਿੰਦੇ ਵੀ ਸਾਡੇ ਲਈ ਤੇ ਗੁਰੂ ਨੇ ਆਪਣੀਆਂ ਕੁੱਲਾਂ ਨਿਛਾਵਰ ਕਰਤੀਆਂ ਤੇ ਅਸੀਂ ਸਿੱਖੀ ਲਈ ਕੁੱਲ ਸਿੱਖੀ ਆਪਣੇ ਨਾਂ ਰੱਖੀਏ ਤੇ ਕੁੱਲ ਬਚਾਉਣ ਦੇ ਲਈ ਸਿੱਖੀ ਛੱਡ ਦਈਏ, ਕਿੱਦਾਂ ਹੋ ਸਕਦਾ? ਬੜੀ ਵੱਡੀ ਗੱਲ ਆ ਨਾ। ਤੇ ਉਹਨਾਂ ਨੇ ਆਖਿਆ ਨਹੀਂ, ਵੇਖੋ ਲਾਲਚ ਦਿੱਤੇ ਗਏ। ਅੱਜ ਵੇਖੋ, ਅੱਜ ਆਪਾਂ ਜੇ ਵੇਖੀਏ, ਆਪਣੇ ਆਪ ਨੂੰ ਵੇਖੀਏ, ਅਸੀਂ ਸਾਰੇ ਆਪਣੇ ਅੰਦਰ ਝਾਤੀ ਮਾਰੀਏ, ਖਾਸ ਕਰਕੇ ਜਿਹੜੇ ਸਾਡੇ ਸਿੱਖ ਆਗੂ ਆ, ਉਹ ਕੀ ਕਰਦੇ ਆ ਵੀ ਉਹ ਹਵਾ ਦਾ ਰੁੱਖ ਵੇਖਦੇ ਆ। ਸਿੱਖ ਸਿੱਖ ਵੀ ਅੱਜ ਕੱਲ੍ਹ ਇਦਾਂ ਦੇ ਹੋਣ ਲੱਗ ਪਏ, ਹਵਾ ਦਾ ਰੁੱਖ ਵੇਖਦੇ ਆ ਵੀ ਜਿਹਦੇ ਕੋਲ ਸੱਤਾ ਵਾ, ਜਿਹਦੇ ਕੋਲ ਸਰਕਾਰ ਆ, ਜਿਹਦੇ ਕੋਲ ਤਾਕਤ ਆ, ਉਹ ਉਸ ਹਵਾ ਦੇ ਵਿੱਚ ਹੋ ਕੇ ਮਤਲਬ ਉਹਨਾਂ ਦੇ ਮਗਰ ਹੀ ਲੱਗ ਤੁਰਦੇ ਆ ਬਹੁਤੇ ਥਾਨ। ਪਰ ਉਹਨਾਂ ਸਿੱਖਾਂ ਨੇ ਆਖਿਆ ਕਿ ਨਹੀਂ, ਰੁਤਬੇ ਨਹੀਂ ਸਾਨੂੰ ਚਾਹੀਦੇ, ਸਾਨੂੰ ਸਿੱਖੀ ਜਾਨ ਤੋਂ ਵੱਧ ਪਿਆਰੀ ਆ। ਕੁੱਲ ਖਤਮ ਹੁੰਦੀ ਤੇ ਹੋ ਜੇ, ਪਰ ਸਿੱਖੀ ਕਾਇਮ ਰਹਿਣੀ ਚਾਹੀਦੀ ਆ। ਅੱਜ ਵੇਖੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ, ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ। ਇੱਕ ਪਾਸੇ ਭਾਈ ਸ਼ਾਹਬਾਜ਼ ਸਿੰਘ ਆ ਤੇ ਭਾਈ ਸੁਬੇਗ ਸਿੰਘ ਆ, ਜਿਹੜੇ ਕਹਿੰਦੇ ਵੀ ਸਾਡੇ ਲਈ ਤੇ ਗੁਰੂ ਨੇ ਆਪਣੀਆਂ ਕੁੱਲਾਂ ਨਿਛਾਵਰ ਕਰਤੀਆਂ ਤੇ ਅਸੀਂ ਸਿੱਖੀ ਲਈ ਕੁੱਲ ਸਿੱਖੀ ਆਪਣੇ ਨਾਂ ਰੱਖੀਏ ਤੇ ਕੁੱਲ ਬਚਾਉਣ ਦੇ ਲਈ ਸਿੱਖੀ ਛੱਡ ਦਈਏ, ਕਿੱਦਾਂ ਹੋ ਸਕਦਾ? ਬੜੀ ਵੱਡੀ ਗੱਲ ਆ ਨਾ। ਤੇ ਉਹਨਾਂ ਨੇ ਆਖਿਆ ਨਹੀਂ, ਵੇਖੋ ਲਾਲਚ ਦਿੱਤੇ ਗਏ। ਅੱਜ ਵੇਖੋ, ਅੱਜ ਆਪਾਂ ਜੇ ਵੇਖੀਏ, ਆਪਣੇ ਆਪ ਨੂੰ ਵੇਖੀਏ, ਅਸੀਂ ਸਾਰੇ ਆਪਣੇ ਅੰਦਰ ਝਾਤੀ ਮਾਰੀਏ, ਖਾਸ ਕਰਕੇ ਜਿਹੜੇ ਸਾਡੇ ਸਿੱਖ ਆਗੂ ਆ, ਉਹ ਕੀ ਕਰਦੇ ਆ ਵੀ ਉਹ ਹਵਾ ਦਾ ਰੁੱਖ ਵੇਖਦੇ ਆ। ਸਿੱਖ ਸਿੱਖ ਵੀ ਅੱਜ ਕੱਲ੍ਹ ਇਦਾਂ ਦੇ ਹੋਣ ਲੱਗ ਪਏ, ਹਵਾ ਦਾ ਰੁੱਖ ਵੇਖਦੇ ਆ ਵੀ ਜਿਹਦੇ ਕੋਲ ਸੱਤਾ ਵਾ, ਜਿਹਦੇ ਕੋਲ ਸਰਕਾਰ ਆ, ਜਿਹਦੇ ਕੋਲ ਤਾਕਤ ਆ, ਉਹ ਉਸ ਹਵਾ ਦੇ ਵਿੱਚ ਹੋ ਕੇ ਮਤਲਬ ਉਹਨਾਂ ਦੇ ਮਗਰ ਹੀ ਲੱਗ ਤੁਰਦੇ ਆ ਬਹੁਤੇ।